ਅਸੀਂ ਅੱਠ ਤੋਂ ਦਸ ਮੈਂਬਰ ਹਾਂ ਜੀ ਫੈਮਿਲੀ ਦੇ, ਸਾਰੇ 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 ਇੱਕ ਬੰਦੇ ਤੇ ਨਿਰਭਰ ਆ ਜੀ, ਸਾਰੇ ਮੇਰੇ ਉੱਤੇ ਨਿਰਭਰ ਆ।
ਅੱਠ ਤੋਂ ਦਸ ਬੰਦੇ ਜਿਹੜੇ ਨੇ ਘਰ ਦੇ ਪਰਿਵਾਰਿਕ ਮੈਂਬਰ ਨੇ, ਸਾਰੇ ਇਸੇ ਜਗ੍ਹਾ ਤੋਂ?
ਔਰ ਜੇ ਮੈਂ ਹੀ ਕਮਾਉਣ ਜੋਗਾ ਨਾ ਰਹਿ ਗਿਆ ਤੇ ਬੱਚਿਆਂ ਦਾ ਔਰ ਮੇਰੀ ਫੈਮਿਲੀ ਦਾ ਕੀ ਬਣੂਗਾ?
ਮੈਂ ਵੀ ਇਹ ਕੇਬਲ ਆਪਰੇਟਰ ਹਾਂ ਜੀ, ਸਨ ਨੱਬੇ ਤੋਂ ਕੇਬਲ ਆਪਰੇਟਰ ਹਾਂ। ਅਸੀਂ ਇਸ ਰੁਜ਼ਗਾਰ ਨਾਲ ਬੜੇ ਮਤਲਬ ਜ- ਰੁ- ਰਲੇ ਹੋਏ ਹਾਂ, ਪਰ ਹੁਣ ਇਸ ਟਾਈਮ ਦੇ ਜ਼ਿੰਦਗੀ ਵਿੱਚ ਇਹੋ ਜਿਹਾ ਟਾਈਮ ਕਦੀ ਮਾੜਾ ਨਹੀਂ ਦੇਖਿਆ।
ਸਾਡੀ ਮੰਗ ਆ ਕਿ ਇਸ ਤਰ੍ਹਾਂ ਸਾਡੀ ਰੋਟੀ ਨਾ ਖੋਈ ਜਾਵੇ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਬੰਦੇ ਨੇ ਤੁਹਾਡੇ?
ਅਸੀਂ ਅੱਠ ਤੋਂ ਦਸ ਮੈਂਬਰ ਹਾਂ ਜੀ ਫੈਮਿਲੀ ਦੇ, ਸਾਰੇ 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 ਇੱਕ ਬੰਦੇ ਤੇ ਨਿਰਭਰ ਆ ਜੀ, ਸਾਰੇ ਮੇਰੇ ਉੱਤੇ ਨਿਰਭਰ ਆ, ਠੀਕ ਹੈ ਜੀ।
ਅੱਠ ਤੋਂ ਦਸ ਬੰਦੇ ਜਿਹੜੇ ਨੇ ਘਰ ਦੇ ਪਰਿਵਾਰਿਕ ਮੈਂਬਰ ਨੇ, ਸਾਰੇ ਇਸੇ ਜਗ੍ਹਾ ਤੋਂ? ਅੱਛਾ,
ਔਰ ਜੇ ਮੈਂ ਹੀ ਕਮਾਉਣ ਜੋਗਾ ਨਾ ਰਹਿ ਗਿਆ ਤੇ ਬੱਚਿਆਂ ਦਾ ਔਰ ਮੇਰੀ ਫੈਮਿਲੀ ਦਾ ਕੀ ਬਣੂਗਾ?
ਬੱਚਿਆਂ ਦਾ ਤੇ ਫੈਮਿਲੀ ਦਾ ਕੀ
ਇਸ ਕਰਕੇ ਮਤਲਬ ਸਾਡੀ ਰੋਟੀ ਨਾ ਖੋਣ ਬਸ, ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ।
ਤੁਸੀਂ ਦੱਸੋ।
ਹਾਂਜੀ, ਮੈਂ ਵੀ ਇਹ ਕੇਬਲ ਆਪਰੇਟਰ ਹਾਂ ਜੀ, ਸਨ ਨੱਬੇ ਤੋਂ ਕੇਬਲ ਆਪਰੇਟਰ ਹਾਂ। ਅਸੀਂ ਇਸ ਰੁਜ਼ਗਾਰ ਨਾਲ ਬੜੇ ਮਤਲਬ ਜ- ਰੁ- ਰਲੇ ਹੋਏ ਹਾਂ, ਪਰ ਹੁਣ ਇਸ ਟਾਈਮ ਦੇ ਜ਼ਿੰਦਗੀ ਵਿੱਚ ਇਹੋ ਜਿਹਾ ਟਾਈਮ ਕਦੀ ਮਾੜਾ ਨਹੀਂ ਦੇਖਿਆ ਜੋ ਅੱਜ ਦੀ ਡੇਟ ਵਿੱਚ ਧੱਕੇਸ਼ਾਹੀ ਹੋ ਰਹੀ ਆ। ਭਾਜੀ, ਸਾਨੂੰ ਸਵੇਰੇ ਉੱਠ ਕੇ ਰਾਤ ਨੂੰ ਪਤਾ ਲੱਗਦਾ ਜੀ, ਪਹਿਰਾ ਦਿਓ ਜੀ, ਤਾਰਾਂ ਕੱਟੀਆਂ ਜਾ ਰਹੀਆਂ ਤੁਹਾਡੀਆਂ। ਸਵੇਰੇ ਪਤਾ ਲੱਗ ਜਾਏ ਤਾਰਾਂ ਸਾਰੀਆਂ ਕੱਟੀਆਂ ਗਈਆਂ ਵਾ। ਜੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਤੇ ਕੋਈ ਜਵਾਬ ਨਹੀਂ ਮਿਲਦਾ। ਹਾਂ, ਇਸ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਕੋਈ ਨਿਆਂਪੂਰਵਕ ਕੰਮ ਕੀਤਾ ਜਾਵੇ, ਵੀ ਸਾਡੀ ਰੋਜੀ ਰੋਟੀ ਨਾ ਖੋਈ ਜਾਵੇ।
ਅੱਛਾ, ਤੁਆ- ਤਾਰਾਂ ਜਿਹੜੀ ਕੱਟਣ ਦੀ ਗੱਲ ਕੀਤੀ ਜਾਂਦੀ ਆ, ਦੱਸਿਆ ਹੈ, ਉਹਨਾਂ ਜਿਹਦੇ ਘਰ ਤੇ ਜਿਨ੍ਹਾਂ ਉੱਤੇ ਕੰਪਲੇਂਟ ਦਿੰਦੇ ਜੀ, ਉਹਨਾਂ ਵੱਲੋਂ ਕਿਹਾ ਜਾਂਦਾ ਸਾਡਾ ਕੋਈ ਹੱਥ ਨਹੀਂ ਹੈਗਾ, ਇਹ ਇਹ ਆਪਾਂ ਤਾਰਾਂ ਕੱਟੀਆਂ ਨਹੀਂ। ਕੌਣ ਕੱਟਦਾ ਫਿਰ ਤਾਰਾਂ?
ਇਹ ਤਾਂ ਭਾਜੀ ਪੁਲਿਸ ਦਾ ਕੰਮ ਆ ਨਾ, ਉਹ ਦੇਖਣ ਕੌਣ ਤਾਰਾਂ ਕੱਟਦਾ ਪਿਆ, ਅਸੀਂ ਤਾਂ ਕੰਪਲੇਂਟ ਦੇਣ ਵਾਲੇ ਆ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕਿੰਨੀ ਦੇਰ ਤੋਂ ਕੇਬਲ ਆਪਰੇਟਰ ਜੀ?
ਮੈਂ ਜੀ ਵੀਹ ਬਾਈ ਸਾਲ ਤੋਂ ਹੈਗਾ ਜੀ।
ਵੀਹ ਬਾਈ ਸਾਲ ਤੋਂ। ਬਹੁਤ ਸਾਰੇ ਸੁਪਨੇ ਦੇਖੇ ਹੁੰਦੇ ਨੇ ਜਦੋਂ ਬੰਦਾ ਕੋਈ ਕੰਮ ਸ਼ੁਰੂ ਕਰਦਾ ਵੀ ਆਉਣ ਵਾਲੇ ਸਮੇਂ 'ਚ ਇੰਨੇ ਸਾਲ ਤੱਕ ਮੈਂ ਇਹ ਕੁਝ ਬਣਾ ਲਵਾਂਗਾ, ਕਿਸੇ ਨੇ ਮਕਾਨ, ਕਿਸੇ ਨੇ ਘਰ, ਕਿਸੇ ਨੇ ਬੱਚਿਆਂ ਦੀ ਸੈਟਿੰਗ। ਕੀ ਕੁਝ ਸੋਚਿਆ ਸੀ ਜਿਹੜਾ ਹੁਣ ਰੁੱਕ ਕੇ ਬਹਿ ਗਿਆ?
ਸਰ, ਇਸ ਤਰ੍ਹਾਂ ਜੀ, ਕਾਰੋਬਾਰ ਵੀਹ ਸਾਲ ਤੋਂ ਕਰਨੇ ਆ, ਕਦੀ ਇਹੋ ਜਿਹੇ ਹਾਲ- ਹਾਲਾਤ ਨਹੀਂ ਦੇਖੇ ਜਿਹੜੇ ਅੱਜ ਹਾਲਾਤ ਬਣੇ ਹੋਏ ਨੇ। ਦਿਨੇ ਸਵੇਰੇ, ਦਿਨੇ ਰਾਤੀ, ਜਦੋਂ ਮਰਜ਼ੀ ਤਾਰਾਂ ਕੱਟ ਕੇ ਲੈ ਜਾਂਦੇ ਨੇ। ਕੌਣ ਕੱਟਦਾ ਏ ਇਹ ਸਾਰਾ ਪੁਲਿਸ ਨੂੰ ਵੇਖਿਆ, ਸਭ ਜਾਣਦੇ ਨੇ।
ਪੁਲਿਸ ਨੇ ਵੇਖਿਆ, ਪੁਲਿਸ ਪ੍ਰਸ਼ਾਸਨ ਦੇਖੇ
ਵੀਡੀਓ ਵੀ ਆਈਆਂ ਇਹਨਾਂ ਦੀਆਂ, ਪ੍ਰੂਫ ਵੀ ਦਿੱਤੇ ਗਏ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਜੀ। ਤੁਹਾਡੇ ਹਿਸਾਬ ਨਾਲ ਵੀਡੀਓ ਸਾਰਾ ਕੁਝ ਹੈਗਾ ਵਾ ਤੇ ਇਹਦਾ ਮਤਲਬ ਸ਼ਰੇਆਮ ਕੰਮ ਹੋ ਰਿਹਾ।
ਸ਼ਰੇਆਮ ਕੰਮ ਹੋ ਰਿਹਾ ਜੀ, ਸ਼ਰੇਆਮ ਹੋ ਰਿਹਾ, ਪੁਲਿਸ ਦੀ ਕੋਈ ਸੁਣਵਾਈ ਨਹੀਂ ਹੈਗੀ।
ਅੱਛਾ, ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਹੈ ਤੁਹਾਡਾ?
ਦੇਖੋ ਜੀ, ਇਸ ਤੇ ਸਾਰਾ ਆਪਰੇਟ ਨਹੀਂ, ਕਿਉਂ ਛੱਡਾਂਗੇ ਜੀ ਕੰਮ?
ਕੰਮ ਛੱਡ ਦੋਗੇ ਜਾਂ ਫਿਰ ਕੀ?
ਕਿਉਂ ਛੱਡਾਂਗੇ ਅਸੀਂ? ਅਸੀਂ ਆਪਾਂ ਹਿੰਮਤ ਨਾਲ ਲੜਾਂਗੇ ਜੀ। ਇਸ ਕੰਮ ਲੜਾਈ ਹੈ, ਠੀਕ ਹੈ, ਕਾਰੋਬਾਰ ਉਹ ਵੀ ਕਰਨ, ਅਸੀਂ ਰੋਕਦੇ ਨਹੀਂ ਗੇ, ਲੇਕਿਨ ਇਹ ਕੰਮ ਨਹੀਂ ਹੁੰਦਾ।
ਕੰਪੀਟੀਸ਼ਨ ਨੂੰ ਤਿਆਰ ਜੇ
ਹਾਂ, ਬਿਲਕੁਲ ਤਿਆਰ ਹੈ ਜੀ, ਹੋਏਗਾ।
ਤੇ ਪਿੱਛੇ ਤੇ ਨਹੀਂ ਰਹਿ ਜਾਓਗੇ?
ਕਿਉਂ ਪਿੱਛੇ ਰਵਾਂਗੇ ਜੀ? ਕਿਉਂ ਰਵਾਂਗੇ ਪਿੱਛੇ? ਕੰਪਨੀ ਸਾਡੇ ਨਾਲ ਹੈ, ਅਸੀਂ ਕੰਮ ਕਰਦੇ ਪਏ ਹਾਂ।
ਅੱਛਾ, ਤਾਂ ਬਿਲਕੁਲ
ਪਰ ਇਹ ਇਹ ਕੰਮ ਗਲਤ ਹੈ, ਜਿਹੜੇ ਤਾਰਾਂ ਤੋਂ ਕੱਟਣ ਵਾਲਾ ਕੰਮ, ਇਹ ਕੰਮ ਨਹੀਂ ਹੋਣਾ ਚਾਹੀਦਾ।
ਤਾਂ ਬਿਲਕੁਲ ਕੰਪਨੀ ਸਾਡੇ ਨਾਲ ਹੈ, ਤਾਂ ਜੇ ਕੰਪਨੀ ਨਾਲ ਹੈ ਤਾਂ ਅਸੀਂ ਹਮੇਸ਼ਾ ਅਗਾਂਹ ਵਧਾਂਗੇ।